ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ।
ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ।
ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ।
ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ।
ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ।
ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ।
ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ।
ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੁ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੁ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ।
ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ।
ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅੰਮ੍ਰਿਤ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ।